ਸ਼ਹੀਦ ਏ ਆਜ਼ਮ ਸ.ਭਗਤ ਸਿੰਘ ਲਾਇਬਰੇਰੀ ਰਹਿਪਾ ਦੇ ਪ੍ਰਬੰਧਕਾਂ ਨੇ ਬੱਚਿਆਂ ਨੂੰ ਉਚੇਰੀ ਅਤੇ ਧਾਰਮਿਕ ਵਿੱਦਿਆ ਦੇਣ ਲਈ ਬੱਚਿਆਂ ਦੇ ਟੈਸਟ ਲਏ, ਜਿਸ ਵਿੱਚ ਹਕੀਮਪੁਰ, ਰਹਿਪਾ, ਬੱਲੋਵਾਲ, ਮਸਾਣੀ ਅਤੇ ਹੋਰ ਸਕੂਲ ਦੇ ਬੱਚਿਆਂ ਨੇ ਟੈਸਟ ਦਿੱਤੇ। ਇਸ ਟੈਸਟ ਵਿੱਚੋਂ ਪਹਿਲੀ ਪੋਜੀਸ਼ਨ ਹਾਸਲ ਕਰਨ ਵਾਲੇ ਵਿਦਿਆਰਥੀਆਂ ਨੂੰ ਨਕਦ ਇਨਾਮ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਵਿੱਚ ਜਿੱਥੇ ਇਲਾਕੇ ਦੀਆਂ ਸ਼ਖਸੀਅਤਾਂ ਨੇ ਹਾਜ਼ਰੀ ਲਗਾਈ, ਉੱਥੇ ਹੀ ਪ੍ਰਵਾਸੀ ਭਾਰਤੀਆਂ ਨੇ ਵੀ ਵੱਧ ਚੜ੍ਹ ਕੇ ਹਿੱਸਾ ਲਿਆ।
ਸਰ, ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ ਗਿਆ, ਉਹਦਾ ਮੇਨ ਮਕਸਦ ਕੀ ਹੈ? ਜਿਹੜੇ ਛੋਟੇ ਛੋਟੇ ਬੱਚਿਆਂ ਨੂੰ ਸੱਦ ਕੇ ਤੁਸੀਂ ਸਨਮਾਨਿਤ ਕੀਤਾ, ਉਹ ਕੀ ਕਾਰਨ ਹੈਗਾ ਜਿਹੜੇ ਉਹ ਸਨਮਾਨਿਤ ਕੀਤੇ ਗਏ ਆ?
ਅੱਜ ਦਾ ਜਿਹੜਾ ਇਹ ਪਿੰਡ ਰਹਿਪਾ ਦੇ ਵਿੱਚ ਸ਼ਹੀਦ ਆਜ਼ਮ ਭਗਤ ਸਿੰਘ ਲਾਇਬਰੇਰੀ ਜਿਹੜੀ ਬਣਾਈ ਹੋਈ ਆ, ਉਹਦੇ ਵੱਲੋਂ ਇਹ ਉਪਰਾਲਾ ਆ ਕਿ ਜਿੰਨੇ ਸਾਡੇ ਇਲਾਕੇ ਦੇ ਜਾਂ ਮੇਰੇ ਪਿੰਡ ਦੇ ਆ, ਆਲਾ ਦੁਆਲਾ ਜਿਹੜਾ, ਉਹਨਾਂ ਨੂੰ ਕਿਤਾਬਾਂ ਨਾਲ ਜੋੜਨਾ ਹੈ, ਕਿਉਂਕਿ ਲਾਇਬਰੇਰੀ ਅਸੀਂ ਬਣਾ ਤਾਂ ਲਈ ਆ, ਕਿਤਾਬਾਂ ਉਹਨਾਂ ਦੇ ਘਰਾਂ ਤੱਕ ਜਾਣ। ਇਹਦਾ ਸਭ ਤੋਂ ਜ਼ਿਆਦਾ ਜਿਹੜੀ ਮਹੱਤਤਾ ਇਹ ਆ ਕਿ ਜਿਹੜਾ ਸਾਡਾ ਇਤਿਹਾਸ ਆ, ਜੋ ਸਾਡਾ ਵਿਰਸਾ ਆ, ਉਹ ਬਹੁਤ ਘੱਟ ਪੜ੍ਹਾਇਆ ਜਾਂਦਾ ਸਕੂਲਾਂ ਦੇ ਵਿੱਚ। ਅਸੀਂ ਇਹੀ ਕੋਸ਼ਿਸ਼ ਕਰਦੇ ਹਾਂ ਵੀ ਜੋ ਸਾਡਾ ਵਿਰਸਾ ਆ, ਇਹਨਾਂ ਬੱਚਿਆਂ ਤੱਕ ਪਹੁੰਚ ਜਾਏ, ਤਾਂ ਕਿ ਜਿਹੜੀ ਵੀ ਕੌਮ ਆ, ਜਿਹੜੇ ਲੋਕ ਆ, ਜੇ ਆਪਣੇ ਇਤਿਹਾਸ ਉਹਨਾਂ ਦੇ ਚੇਤਿਆਂ 'ਚ ਨਹੀਂ ਹੈਗਾ, ਜੇ ਉਹ ਯਾਦ ਨਹੀਂ ਰੱਖਣਗੇ, ਤਾਂ ਆਉਣ ਵਾਲਾ ਜਿਹੜਾ ਜ਼ਿੰਦਗੀ ਦਾ ਉਹ ਆਪਣਾ ਰਾਹ ਜਿਹੜਾ ਉਹ ਤੈਅ ਨਹੀਂ ਕਰ ਸਕਣਗੇ। ਇਹੀ ਸਾਡਾ ਉਪਰਾਲਾ ਆ ਤੇ ਜੋ ਸਾਡਾ ਵਿਰਸਾ ਆ, ਜਿਨ੍ਹਾਂ ਨੇ ਚੰਗਾ ਸਮਾਜ ਬਣਾਉਣ ਲਈ ਜ਼ਿੰਦਗੀਆਂ ਲਾਈਆਂ, ਸਾਡੇ ਜਿੰਨੇ ਵੀ ਯੋਧੇ ਹੋਏ ਨੇ, ਗਦਰੀ ਬਾਬੇ ਹੋਏ ਨੇ, ਭਗਤ ਸਰਾਭੇ ਹੋਣੀ ਆ, ਊਧਮ ਸਿੰਘ ਆ, ਦਸ ਗੁਰੂ ਆ, ਅੰਬੇਦਕਰ ਹੋਣੀ ਆ, ਜਾਂ ਹੋਰ ਜਿੰਨੀ ਵੀ ਦਲਿਤ ਮੂਵਮੈਂਟ ਹੈ, ਜਿਨ੍ਹਾਂ ਨੇ ਕੁਝ ਕੰਮ ਕੀਤੇ ਹੈਗੇ ਸਮਾਜ ਨੂੰ ਚੰਗਾ ਇਕਸਾਰ ਬਣਾਉਣ ਲਈ, ਧਰਮਾਂ ਤੋਂ ਉੱਪਰ ਉੱਠ ਕੇ, ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਮਨੁੱਖਤਾ ਦਾ ਜਿਹੜਾ ਸਮਾਜ ਬਣਾਉਣ ਦਾ ਜਿਹੜਾ ਸੁਪਨਾ ਅੱਜ ਵੀ ਅਧੂਰਾ ਆ, ਉਹ ਸਾਡਾ ਮਕਸਦ ਆ। ਅਸੀਂ ਇਤਿਹਾਸ ਉਹਨਾਂ ਘਰਾਂ ਤੱਕ ਲੈ ਕੇ ਜਾਣੇ ਆ ਬੱਚਿਆਂ ਦੇ, ਉਹਨਾਂ ਦੇ ਮਾਂ-ਬਾਪ ਨੂੰ ਵੀ ਇਸ ਗੱਲ ਨਾਲ ਜੋੜਨਾ ਚਾਹੁੰਦੇ ਆ ਤਾਂ ਕਿ ਆਪਣੇ ਵਿਰਸੇ ਨਾਲ ਜੁੜਨ।
ਅੱਜ ਕਿੰਨੇ ਸਕੂਲਾਂ ਦੇ ਕਿੰਨੇ ਵਿਦਿਆਰਥੀਆਂ ਨੂੰ ਜਿਹੜਾ ਉਹ ਸਨਮਾਨ ਕੀਤਾ ਗਿਆ ਔਰ ਕਿੰਨੀ ਰਾਸ਼ੀ ਦਿੱਤੀ ਗਈ ਹੈ?
ਅੱਜ ਜਿੰਨੇ ਵੀ ਇਹ ਰਹਿਪੇ ਦੇ ਨਾਲ ਜਿਹੜੇ ਆ ਚਾਰ ਮਿਡਲ ਸਕੂਲ ਆ, ਛੇ ਜਿਹੜੇ ਆ ਇਹ ਹਾਈ ਪ੍ਰਾਇਮਰੀ ਸਕੂਲ ਆ, ਉਹਨਾਂ ਦੇ ਸਾਰੇ ਹੀ ਬੱਚਿਆਂ ਦੇ ਜਿਹੜੇ ਟੈਸਟ ਲਏ ਗਏ ਆ। ਜਿਹੜਾ ਪੰਜਵੀਂ ਦਾ ਉਹਦੇ ਵੱਖਰਾ ਸਟੈਂਡਰਡ ਸੀ, ਜਿਹੜਾ ਮਿਡਲ ਹੈ ਉਹਦਾ ਵੱਖਰਾ ਸਟੈਂਡਰਡ ਸੀ। ਹਰ ਜਿਹੜਾ ਬੱਚਾ ਜਿਹਨੇ ਐਗਜ਼ਾਮ ਦਿੱਤਾ ਹੈਗਾ, ਉਹਨੂੰ 100 ਰੁਪਈਆ ਮਿਲਿਆ ਹੈਗਾ ਤੇ ਜਿਹੜੇ ਪ੍ਰਾਇਮਰੀ ਸੈਕਸ਼ਨ ਦੇ ਆ, ਉਹਨਾਂ ਨੂੰ 700, 500 ਤੇ 300 ਫਸਟ, ਸੈਕੰਡ, ਥਰਡ ਦਾ। ਜਿਹੜੇ ਮਿਡਲ ਕਲਾਸ ਵਾਲੇ ਸੀਗੇ, ਉਹਨਾਂ ਦਾ 1000, 700 ਤੇ 500 ਰੁਪਈਆ ਦਿੱਤਾ ਗਿਆ।
ਇਹ ਟੈਸਟ ਦੀ ਪਰਿਭਾਸ਼ਾ ਕੀ ਸੀਗੀ?
ਹੈ ਜੀ?
ਇਹ ਟੈਸਟ ਜਿਹੜਾ ਤੁਸੀਂ ਲਿਆ, ਉਹਦੀ ਪਰਿਭਾਸ਼ਾ ਕੀ ਸੀਗੀ?
ਇਹਦੇ ਵਿੱਚ ਜਿਹੜਾ ਵੀ ਅਸੀਂ ਟੈਸਟ ਆਪਣਾ ਆਪ ਸਾਡੀ ਜਿਹੜੀ ਕਮੇਟੀ ਆ, ਉਹਨਾਂ ਨੇ ਉਹ ਤੈਅ ਕੀਤਾ ਹੈਗਾ। ਉਹਦੇ ਵਿੱਚ ਜਨਰਲ ਨੌਲੇਜ ਦੇ, ਸਾਡਾ ਜਿਹੜਾ ਵਿਰਸਾ ਆ ਉਹਦੇ ਬਾਰੇ, ਕਿਉਂਕਿ ਪ੍ਰਾਇਮਰੀ ਦਾ ਜਿਹੜਾ ਸਟੈਂਡਰਡ ਆ ਉਹਨਾਂ ਨੂੰ ਉਸ ਪੱਧਰ ਦਾ ਸੀਗਾ, ਜਿਹੜਾ ਮਿਡਲ ਦਾ ਸੀਗਾ 6ਵੀਂ ਤੋਂ 8ਵੀਂ ਵਾਲਾ, ਉਹ ਸ਼ਹੀਦ ਆਜ਼ਮ ਭਗਤ ਸਿੰਘ ਦੀ ਇੱਕ ਬਹੁਤ ਛੋਟੀ ਜਿਹੜੀ ਆ ਤਿੰਨ ਚਾਰ ਲੇਖ ਆ, ਉਹਨਾਂ ਦੇ ਵਿੱਚੋਂ ਉਹਦੇ ਟੈਸਟ ਲਏ ਗਏ ਸਨ। ਲੇਖ ਜਿਹੜੇ ਆ ਸ਼ਹੀਦ ਆਜ਼ਮ ਭਗਤ ਸਿੰਘ ਦੀ ਜੀਵਨੀ, ਉਹਨਾਂ ਦਾ ਜਿਹੜਾ ਅਛੂਤ ਬਾਰੇ ਉਹਨਾਂ ਦਾ ਜਿਹੜਾ ਲੇਖ ਹੈ ਉਹ ਸੀਗਾ, ਤੇ ਜਿਹੜੀ ਫਿਰਕਾ ਪ੍ਰਸਤੀ ਦੀ ਜੋ ਇੱਥੇ ਮਤਲਬ ਸਮਾਜ ਦੇ ਵਿੱਚ ਰੌਲੇ ਆ, ਉਹਨਾਂ ਤਿੰਨਾਂ ਲੇਖਾਂ ਦੇ ਵਿੱਚੋਂ ਉਹ ਦਿੱਤਾ ਗਿਆ ਸੀਗਾ, ਉਹਦੇ ਵਿੱਚੋਂ ਟੈਸਟ ਲਏ ਗਏ।
ਸਰ, ਆਪਣਾ ਨਾਮ ਕੀ ਹੈ? ਕਿਸ ਸ਼ਹਿਰ ਦੇ ਵਿੱਚ ਆਪਾਂ ਇਸ ਵੇਲੇ ਖੜ੍ਹੇ ਹਾਂ ਔਰ ਕੀ ਇਵੈਂਟ ਕੀਤਾ ਗਿਆ?
ਚਲੋ, ਤੁਹਾਡੀ ਮੰਗ ਤੇ ਮੈਂ ਦੱਸ ਦਿੰਦਾ। ਬਲਦੇਵ ਸਿੰਘ ਢੀਂਡਸਾ ਮੇਰਾ ਨਾਮ ਹੈ, ਪਿੰਡ ਮੇਰਾ ਰਹਿਪਾ ਹੀ ਆ। ਤੇ ਇਸ ਜੋ ਮੈਂ ਪਹਿਲਾਂ ਵੀ ਦੱਸ ਚੁੱਕਾ ਹਾਂ, ਖੜ੍ਹੇ ਆਪਾਂ ਪਿੰਡ ਰਹਿਪਾ ਦਾ ਜਿਹੜਾ ਗੁਰਦੁਆਰਾ ਤਖਤ ਸਾਹਿਬ ਸ੍ਰੀ ਨਾਭਕੰਵਰ ਰਾਜਾ ਸਾਹਿਬ ਜੀ ਨੇ ਕਿਸੇ ਵੇਲੇ ਇਸ ਦੀ ਨੀਂਹ ਰੱਖੀ ਸੀ, ਉਸ ਸਥਾਨ ਤੇ ਖੜ੍ਹੇ ਹਾਂ। ਪਿਛਲੇ ਸਾਲ ਵੀ ਸਮਾਗਮ ਅਸੀਂ ਇੱਥੇ ਕਰਾਇਆ ਸੀ।
ਤੇ ਅੱਜ ਇੱਕ ਸਮਾਗਮ ਜਿਹੜਾ ਉਹ ਕਿਹੜਾ ਕਰਵਾਇਆ ਗਿਆ?
ਹਾਂਜੀ।
ਕਿਹੜਾ ਸਮਾਗਮ ਕਰਵਾਇਆ ਗਿਆ?
ਹਾਂਜੀ, ਸ਼ਹੀਦ ਜਾਗਤ ਯਾਦਗਾਰੀ ਲਾਇਬਰੇਰੀ ਜਿਹੜੀ ਅਸੀਂ ਭਗਤ ਸਿੰਘ ਦੇ ਨਾਂ ਤੇ ਬਣਾਈ ਹੋਈ ਆ, ਉਹਦੇ ਵੱਲੋਂ ਬੱਚਿਆਂ ਦੀ ਚੇਤਨਤਾ ਵਿਕਸਿਤ ਕਰਨ ਲਈ ਅਸੀਂ ਇਹ ਟੈਸਟ, ਇਹ ਸਟੱਡੀ ਜਿਹੜੀ ਅਸੀਂ ਰੱਖੀ ਹੋਈ ਆ, ਉਹਨਾਂ ਦੇ ਪੱਧਰ ਦਾ ਜਿਹੜਾ ਸਿਲੇਬਸ ਵੰਡਿਆ ਜਾਂਦਾ ਆ। ਜੇ ਤੁਸੀਂ ਇਹਨੂੰ ਇੱਕ ਨੇਮ ਦੇਣਾ ਚਾਹੁੰਦੇ ਹੋ, ਬੱਚਿਆਂ ਦੀ ਚੇਤਨਤਾ ਵਿਕਸਿਤ ਕਰਨ ਦੇ ਲਈ ਇਹ ਸਮਾਗਮ ਕੀਤਾ ਗਿਆ ਹੈ।
ਜਿਸ ਤਰੀਕੇ ਤੁਸੀਂ ਖੁਦ ਲੇਖਕ ਹੋ, ਟੀਚਰ ਵੀ ਰਹੇ ਹੋ, ਔਰ ਬੱਚਿਆਂ ਦੇ ਵਿੱਚ ਤੁਹਾਡੇ ਇਹ ਸ਼ਾਰਪਨੈਸ ਹੈ ਉਹ ਉਸ ਮੁਕਾਮ ਨੂੰ ਹਾਸਲ ਕਰਨ ਦੇ ਲਈ?
ਦੇਖੋ, ਆਪਾਂ ਨਕਾਰ ਨਹੀਂ ਸਕਦੇ। ਉਹ ਬੱਚੇ ਵੀ ਆ ਜਿਹੜੇ ਮਤਲਬ ਪੜ੍ਹਨ ਦੇ ਵਿੱਚ ਕਿਸੇ ਵੇਲੇ ਪਹਿਲੀਆਂ ਕਲਾਸਾਂ ਵਿੱਚ ਫੇਲ ਹੋ ਗਏ ਆ ਤੇ ਬਾਅਦ ਦੇ ਵਿੱਚ ਜਦੋਂ ਉਹਨਾਂ 'ਚ ਮਤਲਬ ਜਗਿਆਸਾ ਪੈਦਾ ਹੋ ਜਾਵੇ ਬੱਚੇ 'ਚ ਵੀ ਮੈਂ ਕੁਛ ਕਰਨਾ, ਫਿਰ ਉਹਨੂੰ ਕੋਈ ਨਹੀਂ ਰੋਕ ਸਕਦਾ। ਸਾਡਾ ਯਤਨ ਬੱਚਿਆਂ 'ਚ ਇਹ ਰੁਚੀ ਪੈਦਾ ਕਰਨ ਦੀ ਆ ਵੀ ਉਹਨਾਂ ਨੂੰ ਆਪ ਪੜ੍ਹਨ ਦੀ, ਖੋਜਣ ਦੀ ਬਿਰਤੀ ਪੈਦਾ ਹੋ ਜਾਵੇ। ਮੈਂ ਸਰਦਾਰਾ ਸਿੰਘ ਜੌਹਲ ਦੀ ਜੀਵਨੀ ਪੜ੍ਹਦਾ ਸੀ ਤੇ ਉਹਨਾਂ ਨੇ ਉਹ ਆਪ ਪਹਿਲੀਆਂ ਦੇ ਵਿੱਚ ਆਪ ਪਛੜ ਗਏ ਸੀ, ਪਰ ਫਿਰ ਕਿੱਥੇ ਤਾਈਂ ਉਹ ਸੈਂਟਰਲ ਯੂਨੀਵਰਸਿਟੀ ਜਿਹੜੇ ਵਾਈਸ ਚਾਂਸਲਰ ਰਹੇ ਆ। ਤੇ ਦੁਨੀਆ ਦੇ ਵਿੱਚ ਇਸ ਤਰ੍ਹਾਂ ਦੇ ਬਹੁਤ ਲੋਕ ਹੋਏ ਆ ਜਿਨ੍ਹਾਂ ਨੂੰ ਮਤਲਬ ਸਕੂਲ ਦੇ ਵਿੱਚੋਂ ਵੀ ਕੱਢ ਦੇਣਾ ਵੀ ਪੜ੍ਹ ਨਹੀਂ ਸਕਦੇ, ਪਰ ਉਹਨੇ ਬਾਅਦ ਦੇ ਵਿੱਚ ਖੋਜਾਂ ਕੀਤੀਆਂ। ਉਹਦੇ ਲਈ ਸਾਡਾ ਨਿੱਕਾ ਜਿਹਾ ਯਤਨ ਹੈ, ਬੱਚਿਆਂ ਵਿੱਚ ਖੋਜ ਦੀ ਪ੍ਰਵਿਰਤੀ ਜਿਹੜੀ ਆ, ਜੇ ਕਿਤਾਬ ਪੜ੍ਹਦੇ ਆ, ਉਹਦੇ ਵਿੱਚੋਂ ਸਵਾਲ ਕੋਈ ਪੈਂਦਾ ਆ, ਉਹ ਢੂੰਡ ਸਕਣ। ਇਹ ਸਾਡਾ ਯਤਨ ਹੈ।
ਸਰ, ਆਪਣਾ ਨਾਮ ਕੀ ਹੈ ਔਰ ਕਿਹੜਾ ਪਿੰਡ ਹੈ?
ਮੇਰਾ ਨਾਮ ਜੋਗਾ ਸਿੰਘ ਬਾਸੀ ਹੈ ਜੀ। ਮੇਰਾ ਪਿੰਡ ਬੀਰਬੰਸੀਆਂ, ਜ਼ਿਲ੍ਹਾ ਜਲੰਧਰ ਹੈ। ਮੈਂ ਕੈਨੇਡੀਅਨ ਸਿਟੀਜ਼ਨ ਹਾਂ, ਪਰ ਪਿੱਛੇ ਆਪਣੇ ਪਿੰਡ ਨਾਲ ਅੱਛੀ ਤਰ੍ਹਾਂ ਜੁੜਿਆ ਹੋਇਆ। ਸਕੂਲੇ ਇਸ ਚੀਜ਼ ਦੀ ਬੜੀ ਡਿਮਾਂਡ ਸੀਗੀ। ਮੈਂ ਆਪਣੀ ਕਮਾਈ ਦੇ ਵਿੱਚੋਂ ਤਕਰੀਬਨ ਕਰੋੜ ਰੁਪਇਆ ਲਾ ਕੇ ਜਿਮਨੇਜ਼ੀਅਮ ਖੋਲ੍ਹਿਆ ਹੈ, ਜਿਹਦੇ ਵਿੱਚ ਬੱਚੇ even in bad weather they can practice their sports, and I try to put in that way, and we are learning from Baldev Singh. He started a new chapter. It is very impressive, and I will see what we can do in that direction in future.
ਇਹ ਤਾਂ ਤੁਸੀਂ ਦੱਸ ਦਿੱਤਾ, ਲੇਕਿਨ ਉਹ ਜਿਹੜਾ ਤੁਸੀਂ ਜਿਮ ਤਿਆਰ ਕੀਤਾ, ਉਸ ਦੇ ਵਿੱਚ ਕਿਹੜੀ ਕਿਹੜੀਆਂ ਮਸ਼ੀਨਾਂ ਹੈਗੀਆਂ ਔਰ ਉਹ ਕੀ ਕੀ ਬੱਚਿਆਂ ਨੂੰ ਤੁਸੀਂ ਉੱਥੇ ਸੇਧ ਦੇ ਰਹੇ ਹੋ?
ਉਹ ਪਿੰਡ 'ਚ ਹਾਇਰ ਸੈਕੰਡਰੀ ਸਕੂਲੇ ਜਿਮਨੇਜ਼ੀਅਮ ਖੋਲ੍ਹਿਆ ਹੈ, ਨਾ ਕਿ ਜਿਮ। ਜਿਮਨੇਜ਼ੀਅਮ ਦੇ ਵਿੱਚ ਹਰ ਤਰ੍ਹਾਂ ਦੀ ਸਪੋਰਟਸ ਦੀ ਉਹ ਪ੍ਰੈਕਟਿਸ ਕਰ ਸਕਦੇ ਨੇ। ਉੱਥੇ ਮਾਰਨਿੰਗ ਅਸੈਂਬਲੀ ਹੋ ਸਕਦੀ ਹੈ, ਬੱਚਿਆਂ ਦੇ ਐਗਜ਼ਾਮ ਹੋ ਸਕਦੇ ਨੇ, ਹੋਰ ਬਹੁਤ ਸਾਰੀਆਂ ਗੇਮਾਂ ਦੇ ਉੱਥੇ ਪ੍ਰੈਕਟਿਸ ਜਿਹੜੀ ਆ ਇਨਸਾਈਡ ਹੋ ਸਕਦੀ ਹੈ। It is not just for one sports, it is for many, like tennis, table tennis, basketball, volleyball, all those things they can be played and practiced there. And it is a 90 by 45 hall without pillars.
ਹੁਣ ਕਾਫੀ ਅਰਸਾ ਹੋ ਗਿਆ ਤੁਸੀਂ ਵਿਦੇਸ਼ ਦੇ ਵਿੱਚ ਰਹਿੰਦੇ ਹੋ ਔਰ ਪਿੰਡ ਨਾਲ ਜੁੜੇ ਹੋ। ਆਉਣ ਵਾਲੇ ਬੱਚਿਆਂ ਦਾ ਜਿਹੜਾ ਭਵਿੱਖ ਆ, ਉਹ ਕੀ ਦੇਖ ਰਹੇ ਹੋ ਪਿੰਡਾਂ ਦੇ ਜਿਹੜੇ, ਖਾਸ ਕਰ punjab ਦੇ?
ਬੱਚਿਆਂ ਦਾ ਭਵਿੱਖ ਜਿਹੜਾ ਉਜਲਾ ਹੀ ਹੁੰਦਾ ਹੈ, ਪਰ ਥੋੜ੍ਹਾ ਪ੍ਰਾਈਵੇਟ ਸਕੂਲਾਂ ਦੇ ਕਰਕੇ ਅਟੈਂਸ਼ਨ ਪੇਰੈਂਟਸ ਦੀ ਵੀ ਤੇ ਬੱਚਿਆਂ ਦੀ ਥੋੜ੍ਹੇ ਇੰਗਲਿਸ਼ ਸਕੂਲਾਂ ਵੱਲੋਂ ਹੋ ਗਈ ਆ। ਉਹਦੇ ਵਿੱਚ ਜ਼ਰੂਰਤ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਵੀ ਸਹੂਲਤਾਂ ਪੈਦਾ ਕੀਤੀਆਂ ਜਾਣ, ਤਾਂ ਕਿ ਬੱਚੇ ਮੁੜ ਸਰਕਾਰੀ ਸਕੂਲਾਂ ਦੇ ਵਿੱਚ ਆਉਣ, ਥੋੜ੍ਹੀ ਕੀਮਤ ਦੇ ਨਾਲ ਉਹ ਆਪਣੀ ਪੜ੍ਹਾਈ ਕਰ ਸਕਣ ਤੇ ਉਹਨਾਂ ਦੀ ਵਿੱਦਿਆ ਅਤੇ ਸਪੋਰਟਸ ਦੀ ਪੂਰੀ ਦੇਖ ਰੇਖ ਕੀਤੀ ਜਾ ਸਕੇ। This change is on the way. ਜਿੱਦਾਂ ਹੁਣ ਜਿਹੜੇ ਬਾਹਰ ਆਪਣੇ ਜਾਂਦੇ ਨੇ ਪੇਰੈਂਟਸ, ਉਹ ਉੱਥੇ ਨਿਆਣਿਆਂ ਨੂੰ ਅੰਗਰੇਜ਼ੀ ਪੜ੍ਹਾਉਣਾ ਚਾਹੁੰਦੇ ਨੇ, ਪਰ ਨਾ, ਪੰਜਾਬੀ ਪੜ੍ਹਾਉਣਾ ਚਾਹੁੰਦੇ ਨੇ, ਪਰ ਇੱਥੇ ਉਲਟ ਹੈ, ਉਹ ਅੰਗਰੇਜ਼ੀ ਸਕੂਲਾਂ ਦੇ ਵਿੱਚ ਭੇਜਦੇ ਨੇ। ਇਹਨੂੰ ਜ਼ਰਾ ਸਮਝਣ ਦੀ ਲੋੜ ਹੈ, ਫਰਕ ਕੋਈ ਨਹੀਂ ਹੈ, ਐਜੂਕੇਸ਼ਨ ਤੇ ਐਜੂਕੇਸ਼ਨ।
ਮਿਲਣਗੇ। ਪਰ ਇਹ ਜਿਸ ਤਰ੍ਹਾਂ ਦੇ ਆਪਾਂ ਸਮਾਜ ਦੇ ਵਿੱਚ ਰਹਿੰਦੇ ਆ, ਰਾਜ ਪ੍ਰਬੰਧ ਦੇ ਵਿੱਚ ਰਹਿੰਦੇ ਆ, ਇਹਦੇ ਵਿੱਚ ਇਸ ਤਰ੍ਹਾਂ ਦਾ ਹਾਲੇ ਸਮਾਜ ਨਹੀਂ ਬਣਿਆ, ਜਿਹਨੂੰ ਗੁਰੂ ਰਵਿਦਾਸ ਹੋਰਾਂ ਨੇ ਬੇਗਮਪੁਰਾ ਕਿਹਾ ਸੀ। ਮਾਰਚ ਮਹੀਨੇ ਦੇ ਵਿੱਚ ਸ਼ਹੀਦ ਭਗਤ ਸਿੰਘ ਹੋਰਾਂ ਦਾ ਸ਼ਹੀਦੀ ਦਿਨ ਆਉਂਦਾ। ਤੁਹਾਨੂੰ ਪਤਾ ਸ਼ਹੀਦ ਭਗਤ ਸਿੰਘ, ਰਾਜਗੁਰੂ ਸੁਖਦੇਵ ਹੋਰਾਂ ਦਾ ਸ਼ਹੀਦੀ ਦਿਨ ਆਉਂਦਾ। ਉਹਨਾਂ ਨੇ ਵੀ ਇਹੋ ਜਿਹਾ ਸਮਾਜ ਬਣਾਉਣ ਦੇ ਲਈ ਯਤਨ ਕੀਤੇ ਕਿ ਜਿਹਦੇ ਵਿੱਚ ਬਰਾਬਰੀ ਹੋਵੇ, ਸਾਰੇ ਲੋਕ ਬਰਾਬਰ ਹੋਣ, ਅਮੀਰ ਗਰੀਬ ਨਾ ਹੋਣ ਕੋਈ ਵੀ। ਸੋ ਬੱਚਿਓ, ਜਿੱਦਾਂ ਦਾ ਤੁਸੀਂ ਬਣਨ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਮਾਹੌਲ ਦਿੱਤਾ ਜਾਊਗਾ, ਉਸ ਤਰ੍ਹਾਂ ਦੀਆਂ ਵੱਡੇ ਸ਼ਖਸੀਅਤਾਂ ਬਣ ਕੇ, ਇਨਸਾਨ ਬਣ ਕੇ ਤੁਸੀਂ ਆਪਣੀ ਜ਼ਿੰਦਗੀ ਜੀਓਗੇ। ਸੋ ਅੱਜ ਜਦੋਂ ਆਪਾਂ ਕਿਤਾਬਾਂ ਦੇ ਉੱਤੇ ਚਰਚਾ ਕਰ ਰਹੇ ਹਾਂ, ਮੈਂ ਸਿਰਫ ਇਸ ਗੱਲ ਦੇ ਉੱਤੇ ਤੁਹਾਡੇ ਨਾਲ ਥੋੜ੍ਹੀ ਜਿਹੀ ਗੱਲ ਕਰਨੀ ਹੈ, ਕਿਉਂਕਿ ਸਾਡੀਆਂ ਸ਼ਖਸੀਅਤਾਂ ਨੇ ਤੁਹਾਡੇ ਨਾਲ ਬਹੁਤ ਵਿਚਾਰ ਸਾਂਝੇ ਕਰ ਲਏ ਆ ਬਹੁਤ ਸਾਰੀਆਂ। ਕੋਲ ਮੋਬਾਈਲ ਹੈਗਾ, ਸਾਡੇ ਕੋਲ ਕੰਪਿਊਟਰ ਹੈਗਾ, ਉਹਦੇ ਵਿੱਚ ਸਾਰੀ ਜਾਣਕਾਰੀ ਹੈਗੀ ਹੈ, ਤਾਂ ਸਾਨੂੰ ਕਿਤਾਬਾਂ ਪੜ੍ਹਨੀਆਂ, ਇਹ ਸਾਨੂੰ ਕਿਤਾਬਾਂ ਪੜ੍ਹਨ ਲਈ ਕਹੀ ਜਾਂਦੇ ਆ, ਇਹ ਲਾਇਬ੍ਰੇਰੀਆਂ ਬਣਾਈ ਜਾਂਦੇ ਆ, ਇਹ ਕਿਉਂ ਜ਼ਰੂਰੀ ਹੈ? ਕਿਤਾਬਾਂ ਪੜ੍ਹਨੀਆਂ ਇਸ ਲਈ ਜ਼ਰੂਰੀ ਹੈ ਕਿ ਜਿਹੜਾ ਇੰਟਰਨੈਟ ਆਪਾਂ ਖੋਲ੍ਹਦੇ ਹਾਂ ਮੋਬਾਈਲ ਦੇ ਉੱਤੇ ਜਾਂ ਕੰਪਿਊਟਰ ਦੇ ਉੱਤੇ, ਉਹਦੇ ਵਿੱਚ ਇੱਕ ਐਸ ਕਿਸਮ ਦਾ ਪਹਾੜ ਜਿੱਡਾ ਢੇਰ ਸਾਡੇ ਸਾਹਮਣੇ ਹੁੰਦਾ, ਜਿਹਦੇ ਵਿੱਚੋਂ ਅਸੀਂ ਇਹ ਚੁਣਨਾ ਹੁੰਦਾ ਕਿ ਕਿਹੜੀ ਚੀਜ਼ ਸਹੀ ਹੈ, ਕਿਹੜੀ ਚੀਜ਼ ਗਲਤ ਹੈ, ਪਰ ਅਸੀਂ ਉਹ ਚੀਜ਼ ਨਹੀਂ, ਆਪਣੇ ਜਿੰਨਾ ਕੁ ਸਾਡਾ ਗਿਆਨ ਹੁੰਦਾ, ਜਿੰਨੀ ਕੁ ਸਾਡੀ ਸਮਝ ਹੁੰਦੀ ਹੈ, ਅਸੀਂ ਉਹਦੇ ਮੁਤਾਬਕ ਉਹ ਨਹੀਂ ਚੁਣ ਸਕਦੇ। ਚੁਣਨ ਦੀ ਸਾਡੀ ਜਿਹੜੀ ਉਹ ਸਮਰੱਥਾ ਉਸ ਪੱਧਰ ਤੇ ਨਹੀਂ ਹੁੰਦੀ। ਪਰ ਜਿਹੜੀਆਂ ਲਾਇਬ੍ਰੇਰੀਆਂ ਦੇ ਵਿੱਚ ਕਿਤਾਬਾਂ ਰੱਖੀਆਂ ਜਾਂਦੀਆਂ ਨੇ, ਇਹ ਅਸਲ ਦੇ ਵਿੱਚ ਚੁਣੀਆਂ ਹੋਈਆਂ ਕਿਤਾਬਾਂ ਹੁੰਦੀਆਂ ਨੇ, ਉਹਨਾਂ ਮਹਾਨ ਵੱਡੇ ਲੇਖਕਾਂ ਦੀਆਂ ਕਿਤਾਬਾਂ ਹੁੰਦੀਆਂ ਨੇ, ਜਿਹਦੇ ਵਿੱਚ ਸਾਨੂੰ ਸਹੀ ਸੇਧ ਦੇਣ ਵਾਲੀਆਂ ਰਚਨਾਵਾਂ ਹੁੰਦੀਆਂ, ਕਹਾਣੀਆਂ, ਨਾਵਲ, ਕਵਿਤਾਵਾਂ ਵਗੈਰਾ ਹੁੰਦੀਆਂ ਨੇ, ਲੇਖ ਵਗੈਰਾ ਹੁੰਦੇ ਆ। ਸੋ ਲਾਇਬ੍ਰੇਰੀਆਂ ਦੀ ਮਹੱਤਤਾ ਬਹੁਤ ਵੱਡੀ ਹੈ ਸਾਡੇ ਬੱਚਿਆਂ ਨੂੰ।
ਦਿਨ ਰਾਤ 24 ਘੰਟੇ ਸਮਾਜ ਚੰਗਾ ਬਣਾਉਣ ਲਈ ਬਹੁਤ ਕੁਝ ਲਿਖਦੇ ਨੇ, ਉਲੱਥਾ ਕਰਦੇ ਨੇ। ਬੂਟਾ ਨਵਾਂਸ਼ਹਿਰ ਜੀ।
ਵੇਟ ਕਰੋ ਸਰ। ਵੇਟ ਕਰੋ ਸਰ। ਇੱਧਰ ਜੀ, ਵੇਟ ਕਰਿਓ ਜੀ। ਓਕੇ।
ਕਿ ਆਪਾਂ ਬੱਚਿਆਂ ਦੇ, ਹਰ ਬੱਚੇ ਨੂੰ ਮਾਨ ਸਨਮਾਨ ਮਿਲਣਾ, ਇਨਾਮ ਮਿਲਣੇ ਆ। ਮੇਰੇ ਕੁਝ ਦੋਸਤ ਜਿਹੜੇ, ਜਿਵੇਂ ਵਿਰਦੀ ਜੀ ਮੇਰੇ ਨਾਲ ਕਾਲਜ ਰਹੇ ਆ, ਮੇਰੇ ਬਹੁਤ ਹੀ ਹੋਰ ਨਜ਼ਦੀਕੀ ਜਿਹੜੇ ਸਾਡੇ, ਅਸੀਂ ਇਕੱਠੇ ਟੋਰਾਂਟੋ 'ਚ ਰਹਿੰਦੇ ਆ, ਕਾਲਜ ਦੇ ਵਿੱਚ ਇਕੱਠਿਆਂ ਨੇ ਹੀ ਜੋ ਸੁਪਨੇ ਲਏ ਸੀਗੇ ਚੰਗਾ ਸਮਾਜ ਬਣਾਉਣ ਦੇ, ਉਹਨਾਂ ਨਾਲ ਸਾਥੀ ਰਹੇ ਨੇ, ਉਹ ਅੱਜ ਇੱਥੇ ਨੇ। ਜੋਗਾ ਸਿੰਘ ਬਾਸੀ ਜੀ, ਮੈਂ ਇਹਨਾਂ ਨੂੰ ਬੇਨਤੀ ਕਰੂੰਗਾ ਕਿ ਇੱਕ ਵਾਰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜ਼ਰੂਰ ਬੁਲਾਉਣ। ਇਹ ਦਿਹਾੜੀਆਂ ਕਰਕੇ ਅਸੀਂ ਜਿਵੇਂ ਕਰਦੇ ਹਾਂ ਸਾਰੇ, ਇਹਨਾਂ ਨੇ ਬਾਂਸੀਆਂ ਪਿੰਡ ਹੈ ਇਹਨਾਂ ਦਾ, ਜਿਹਨੂੰ ਬੀੜ ਬਾਂਸੀਆਂ ਆਪਾਂ ਕਹਿੰਦੇ ਆ। ਤਿੰਨ ਪਿੰਡ ਨੇ ਇੱਥੇ, ਤਿੰਨ ਪਿੰਡਾਂ ਦਾ ਸਕੂਲ ਆ, ਬਾਂਸੀਆਂ, ਜੱਜਾ ਤੇ ਢੀਂਡਸੇ। ਉੱਥੇ high school, higher secondary school ਆ, 1 ਕਰੋੜ ਰੁਪਈਆ ਲਾ ਕੇ ਬੱਚਿਆਂ ਲਈ ਜਿਮ ਬਣਾਇਆ। ਮੈਂ ਇਹਨਾਂ ਨੂੰ ਚਾਹੁੰਦਾ ਕਿ ਜ਼ਰੂਰ ਦਰਸ਼ਨ ਦੇਣ ਤੇ ਸਾਡਾ ਇੱਕ ਬਾਹਰਲਿਆਂ ਦਾ ਸੁਪਨਾ ਹੈ ਕਿ ਸਾਡਾ punjab, ਸਾਡੇ ਪਿੰਡ, ਸਾਡੇ ਬੱਚੇ ਬਹੁਤ ਵਧੀਆ ਬਣਨ, ਖੇਡਾਂ ਵਿੱਚ ਵੀ, ਪੜ੍ਹਾਈ ਵਿੱਚ ਵੀ। ਸੋ ਇਸ ਤਰ੍ਹਾਂ ਦੀ ਕੋਈ ਜਿਹੜੀ ਆ, ਜਿਹੜੇ ਦੂਜੇ ਕੰਮ ਕਰਕੇ ਪੈਸੇ ਬਣਾਉਂਦੇ, ਉਹ ਸਾਡੇ ਬਹੁਤੇ ਨੇੜੇ ਨਹੀਂ ਹੈਗੇ, ਨਾ ਅਸੀਂ ਉਹਨਾਂ ਤੋਂ ਬਹੁਤਾ ਪੈਸਾ ਲਈਦਾ ਕਦੇ, ਨਾ ਲੈਣਾ। ਚੰਗੇ ਕੰਮਾਂ ਲਈ ਬਹੁਤ ਅੱਗੇ ਨੇ। ਤੇ ਉਹਨਾਂ ਵੇਲਿਆਂ ਦੇ ਇਹ ਰਹੇ ਆ, ਬੱਚਿਆਂ ਲਈ ਤੁਸੀਂ ਚੰਗਾ ਸੋਚਦੇ ਆ, ਤੁਹਾਡੇ ਇਸ ਕੰਮ ਨੂੰ ਸਲੂਟ ਆ। ਤੁਸੀਂ ਸਾਰੇ ਅੱਗੇ ਆ ਜਾਓ, ਤੁਹਾਡਾ ਸਨਮਾਨ ਕਰਨਾ। ਉਹ ਤੋਂ ਬਾਅਦ ਤੁਸੀਂ ਸਾਰਿਆਂ ਨੇ ਇੱਥੇ ਰਹਿਣਾ, ਅਸੀਂ ਬੱਚਿਆਂ ਦਾ ਸਨਮਾਨ ਕਰਨਾ। ਮੈਂ ਆਪਣੇ ਦੋਸਤ ਜਿਹੜੇ ਸਾਡੇ ਪਿੰਡ ਤੋਂ ਨੇ, ਬਾਹਰੋਂ ਆਏ ਨੇ, ਉਹਨਾਂ ਨੂੰ ਬੇਨਤੀ ਕਰੂੰਗਾ, ਜਰੂਰ ਪਲੀਜ਼ ਇੱਥੇ ਆ ਜਾਓ।
ਜਿਹੜੀਆਂ ਸਾਨੂੰ ਹੋਰ ਗਿਆਨ ਦੇਣ ਵਾਲੀਆਂ ਕਿਤਾਬਾਂ ਹੁੰਦੀਆਂ ਨੇ, ਉਹ ਕਿਤਾਬਾਂ ਵੀ ਸਾਨੂੰ ਨਾਲ ਪੜ੍ਹਨੀਆਂ ਚਾਹੀਦੀਆਂ ਨੇ ਲਾਇਬ੍ਰੇਰੀਆਂ ਵਿੱਚ ਸਮਾਂ। ਡਾਕਟਰ ਅੰਬੇਡਕਰ ਵਰਗੇ, ਇਹਨਾਂ ਸਾਰਿਆਂ ਨੇ ਬਹੁਤ ਗਿਆਨ ਜਿਹੜਾ ਇਕੱਠਾ ਕੀਤਾ, ਉਹ ਕਾਹਦੇ ਰਾਹੀਂ ਇਕੱਠਾ ਕੀਤਾ? ਗ੍ਰੰਥ ਪੜ੍ਹ ਕੇ, ਕਿਤਾਬਾਂ ਪੜ੍ਹ ਕੇ। ਸੋ ਸਾਨੂੰ ਕਿਤਾਬਾਂ ਪੜ੍ਹਨੀ, ਕਿਤਾਬਾਂ ਦਾ ਮਹੱਤਵ ਇੱਕ ਹੋਰ ਵੀ ਹੈ, ਤੁਹਾਡੇ ਲਈ ਬਹੁਤ ਜ਼ਰੂਰੀ ਹੈ। ਜਦੋਂ ਆਪਾਂ ਇੰਟਰਨੈਟ ਖੋਲ੍ਹਦੇ ਹਾਂ ਮੋਬਾਈਲ ਦੇ ਉੱਤੇ ਜਾਂ ਕੰਪਿਊਟਰ ਦੇ ਉੱਤੇ, ਕਦੇ ਆਪਾਂ ਇਸ ਵਿਸ਼ੇ ਵੱਲ ਨੂੰ ਭੱਜ ਲੈਂਦੇ ਹਾਂ, ਕਦੇ ਉਸ ਵਿਸ਼ੇ ਵੱਲ ਨੂੰ ਭੱਜ ਲੈਂਦੇ ਹਾਂ, ਕਦੇ ਇੱਕ ਪੋਸਟ ਦੇਖ ਲਈ, ਕਦੇ ਦੂਜੀ ਪੋਸਟ ਦੇਖ ਲਈ WhatsApp ਦੇ ਉੱਤੇ। ਇਹਦੇ ਨਾਲ ਦੀ ਦਿਮਾਗ ਦੀ ਇਕਾਗਰਤਾ ਆ ਬੱਚਿਓ, ਉਹ ਨਹੀਂ ਰਹਿੰਦੀ, ਇਕਾਗਰਤਾ ਨਹੀਂ ਰਹਿੰਦੀ। ਤੁਸੀਂ ਇਕਾਗਰ ਹੋ ਕੇ ਕਿਸੇ ਗੱਲ ਦੇ ਉੱਤੇ ਨਹੀਂ ਸੋਚ ਸਕਦੇ, ਚਿੰਤਨ ਨਹੀਂ ਕਰ ਸਕਦੇ। ਜੇ ਤੁਸੀਂ ਕਿਤਾਬ ਪੜ੍ਹੋਗੇ ਨਾ, ਤੇ ਪੂਰਾ ਖੁੱਭ ਕੇ ਤੁਸੀਂ ਉਹਦੇ ਵਿੱਚ ਪੜ੍ਹਦੇ ਹੋ, ਪੂਰਾ ਸਮਾਂ ਉਹਦੇ ਵਿੱਚ ਤੁਹਾਡਾ ਗੁਜ਼ਰਦਾ, ਪੂਰੀ ਕਹਾਣੀ ਤੁਹਾਡੇ ਦਿਮਾਗ ਵਿੱਚ ਬੈਠ ਜਾਂਦੀ ਹੈ। ਪਰ ਜਿਹੜੀਆਂ ਸੋਸ਼ਲ ਮੀਡੀਆ ਦੇ ਉੱਤੇ ਪੋਸਟਾਂ ਆਪਾਂ ਸ਼ੇਅਰ ਕਰਦੇ ਹਾਂ, ਇਹ ਇੱਕ ਇਸ ਕਿਸਮ ਦਾ ਝੂਠਾ ਗਿਆਨ ਹੁੰਦਾ, ਬੜਾ ਝੂਠਾ ਵੀ ਨਹੀਂ, ਅਸਲ 'ਚ ਇੱਕ ਕਿਸਮ ਦਾ ਸਤਹੀ ਗਿਆਨ ਹੁੰਦਾ, ਜਿਹੜਾ ਇੱਕ ਵਾਰ ਇਸ ਵੇਲੇ ਆਇਆ, 2-4 ਮਿੰਟ ਬਾਅਦ ਨਿਕਲ ਜਾਂਦਾ। ਨਾਲ ਸੁਣ ਲਓ ਕਿ ਤੁਹਾਨੂੰ ਆਪਣੇ ਬੱਚਿਆਂ ਦੇ ਹੱਥ ਵਿੱਚ ਚੰਗੀ ਕਿਤਾਬ ਦੇਣੀ ਬਹੁਤ ਜ਼ਰੂਰੀ ਹੈ। ਅਗਰ ਤੁਸੀਂ ਇਹ ਸੋਚਦੇ ਆ ਵੀ ਅਸੀਂ ਮਹਿੰਗਾ ਮੋਬਾਈਲ ਲੈ ਕੇ ਦੇ ਦਿੱਤਾ, ਮੋਟਰਸਾਈਕਲ ਵਧੀਆ ਲੈ ਕੇ ਦੇ ਦਿੱਤਾ, ਇਹਦੇ ਨਾਲ ਬੱਚੇ ਵਧੀਆ ਬਣ ਜਾਣਗੇ, ਪੈਸੇ ਦੇਣ ਦੇ ਨਾਲ ਬੱਚੇ ਵਧੀਆ ਬਣ ਜਾਣਗੇ, ਇਕੱਲਾ ਇਹਦੇ ਨਾਲ ਨਹੀਂ ਬਣਦੇ। ਉਹਨਾਂ ਨੂੰ ਚੰਗੀ ਸੇਧ ਦੇਣ ਵਾਲੀਆਂ ਕਹਾਣੀਆਂ ਸੁਣਾਉਣੀਆਂ ਜ਼ਰੂਰੀ ਹੈ। ਆਪਾਂ ਹੁਣੇ ਦਸੰਬਰ ਮਹੀਨੇ ਵਿੱਚ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਨ ਮਨਾ ਕੇ ਹਟੇ ਹਾਂ। ਉਹਦੇ ਵਿੱਚ ਜੇ ਸਾਹਿਬਜ਼ਾਦਿਆਂ ਨੇ ਐਡੀ ਵੱਡੀ ਹਕੂਮਤ ਦੇ ਨਾਲ ਮੱਥਾ ਲਾਇਆ, ਨੀਹਾਂ ਵਿੱਚ ਚਿਣੇ ਗਏ, ਕੰਧਾਂ ਵਿੱਚ ਚਿਣੇ ਗਏ, ਉੱਥੇ ਵੀ ਉਹਨਾਂ ਨੇ ਹਕੂਮਤ ਦੇ ਅੱਗੇ ਜਿਹੜਾ ਆਪਣਾ ਸਿਰ ਨਹੀਂ ਝੁਕਾਇਆ, ਤਾਂ ਉਹਦੇ ਪਿੱਛੇ ਉਹਨਾਂ ਦੀ ਸੋਚ ਬਣਾਈ ਹੋਈ ਸੀ ਉਹਨਾਂ ਦੇ ਪਰਿਵਾਰ ਨੇ, ਉਹਨਾਂ ਦੀ ਦਾਦੀ ਮਾਤਾ ਗੁਜਰੀ ਜੀ ਨੇ, ਉਹਨਾਂ ਦੇ ਪਿਤਾ ਜੀ ਗੁਰੂ ਗੋਬਿੰਦ ਸਿੰਘ ਜੀ ਨੇ, ਪੂਰੇ ਪਰਿਵਾਰ ਨੇ ਉਹਨਾਂ ਦੀ ਸੋਚ ਬਣਾਈ ਹੋਈ ਸੀ। ਉਹਦੇ ਵਿੱਚੋਂ ਉਹ ਅਸਲ 'ਚ ਉਸ ਸਮੇਂ ਹਕੂਮਤ ਦੇ ਖਿਲਾਫ ਲੜ ਸਕੇ ਹੈ। ਸੋ ਇਹ ਅੱਜ ਸਾਡੇ ਲਈ ਵੀ ਇਹ ਸਮਝਣਾ ਜ਼ਰੂਰੀ ਹੈ ਕਿ ਜੇ ਅਸੀਂ ਆਪਣੇ ਬੱਚਿਆਂ ਨੂੰ ਵਧੀਆ ਇਨਸਾਨ ਬਣਾਉਣਾ, ਇਸ ਗਲਤ ਬੁਰਾਈ ਦੇ ਖਿਲਾਫ ਲੜਨ ਵਾਲੇ, ਸੋਚਣ ਵਾਲੇ ਇਨਸਾਨ ਬਣਾਉਣਾ, ਤਾਂ ਅਸੀਂ ਚੰਗੇ ਗਿਆਨ ਨਾਲ ਜੁੜੀਏ, ਚੰਗੀਆਂ ਕਿਤਾਬਾਂ ਨਾਲ ਆਪ ਜੁੜੀਏ, ਲਾਇਬ੍ਰੇਰੀਆਂ ਨਾਲ ਜੁੜੀਏ ਤੇ ਆਪਣੇ ਬੱਚਿਆਂ ਨੂੰ ਜੋੜੀਏ, ਤਾਂ ਹੀ ਉਹਨਾਂ ਦਾ ਭਵਿੱਖ ਹੈ ਜਿਹੜਾ ਉਹ ਸੁਰੱਖਿਅਤ ਹੋ ਸਕਦਾ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡਾ ਬਹੁਤ ਬਹੁਤ ਧੰਨਵਾਦ।
ਇੱਕ ਮੈਂ ਉਹਨਾਂ ਦੇ ਨਾਲ ਸ਼ਾਇਦ ਉਹਨਾਂ ਦੇ ਮਦਰ ਆ, ਉਹਨਾਂ ਨੂੰ ਕਹਾਂਗਾ ਵੀ ਇਹਨਾਂ ਨੂੰ ਇੱਕ ਮਿੰਟ ਲਈ ਇੱਥੇ ਲੈ ਕੇ ਆਓ। ਬੱਚਿਓ, ਇਸ ਬੱਚੀ ਨੂੰ ਕੋਈ ਪਰਮਾਤਮਾ ਵੱਲੋਂ ਇੱਦਾਂ ਆ ਵੀ ਇਹਦੀ ਆਈਸਾਈਟ ਨਹੀਂ ਹੈ, ਇਹਦੀ ਨਜ਼ਰ ਨਹੀਂ ਹੈ, ਪਰ ਇਹ ਹਿੰਮਤੀ ਆ। ਇਹ ਮਤਲਬ ਇਹਨੇ ਪੇਪਰ ਦਿੱਤਾ ਆ ਦੂਜੇ ਬੱਚੇ ਦੀ ਸਹਾਇਤਾ ਦੇ ਨਾਲ। ਮੈਂ ਇਹ ਤੋਂ ਪਹਿਲਾਂ ਇਹ ਗੱਲ ਬੱਚੀ ਨੂੰ ਦੱਸਣਾ ਚਾਹੁੰਦਾ ਆ, ਆਪ ਤੁਹਾਨੂੰ ਵੀ ਦੱਸਣਾ ਚਾਹੁੰਦਾ, ਡਾਕਟਰ ਹੈਲਨ ਕੈਰਨ ਇੱਕ ਅਜਿਹੀ ਕੁੜੀ ਹੋਈ ਆ ਦੁਨੀਆ ਤੇ ਜੋ ਜਮਾਂਦਰੂ ਅੰਨ੍ਹੀ ਸੀ, ਬੋਲੀ ਸੀ, ਗੁੰਗੀ ਸੀ, ਪਰ ਉਹ ਡਾਕਟਰ ਦੀ ਡਿਗਰੀ ਕੀਤੀ ਔਰ ਕਿਤਾਬਾਂ ਲਿਖੀਆਂ, ਰਾਹ ਦਸੇਰਾ ਬਣੀ ਆ। ਜੈਕ ਜਿਹੜਾ ਉਹ ਅੰਨ੍ਹਾ ਸੀ, ਸਭ ਤੋਂ ਵੱਧ ਉਹ ਘੋੜਸਵਾਰੀ ਕਰ ਰਿਹਾ ਸੀ। ਮੈਂ ਜਿਹਨਾਂ ਸਾਥੀਆਂ ਨਾਲ ਵਿਚਰਿਆ, ਡਾਕਟਰ ਪ੍ਰੋਫੈਸਰ ਕਿਰਪਾਲ ਸਿੰਘ ਕਸੇਲ ਤੇ ਪ੍ਰੋਫੈਸਰ ਡਾਕਟਰ ਐਸ ਤਰਸੇਮ, ਉਹਨੇ ਪੜ੍ਹਾਈਆਂ ਕੀਤੀਆਂ, ਉਹਨਾਂ ਦੀ ਨਜ਼ਰ ਨਹੀਂ ਸੀ, ਉਹਨੇ ਕਿਤਾਬਾਂ ਲਿਖੀਆਂ। ਸੋ ਇਸ ਬੱਚੀ ਨੂੰ ਵੀ ਮੈਂ ਕਹਿਣਾ ਮਤਲਬ ਇਹ ਪ੍ਰੇਰਨਾ ਦੇਣੀ ਚਾਹੁੰਦਾ ਹਾਂ ਕਿ ਇਹ ਵੀ ਹਿੰਮਤ ਰੱਖੇ, ਪੜ੍ਹਾਈ ਕਰੇ ਤੇ ਆਪਣੇ ਜੇ ਤੁਹਾਡੇ ਵਿੱਚ ਵੀ ਬੱਚਿਓ ਕੋਈ ਪਰਮਾਤਮਾ ਨੇ ਕੋਈ ਰੰਗ ਕਿਸੇ ਨੂੰ ਕਾਲਾ ਦੇ ਦਿੱਤਾ, ਕੱਦ ਮਧਰਾ ਕਰਤਾ, ਘਰ 'ਚ ਗਰੀਬੀ ਆ, ਉਸ ਚੀਜ਼ ਨੂੰ ਚੈਲੰਜ ਮੰਨ ਕੇ ਆਪਣੀ ਮੰਜ਼ਿਲ ਤੇ ਅੱਗੇ ਵਧੋ। ਹੁਣ ਮੈਂ ਬਲਦੇਵ ਰੈਪਾ ਜੀ ਨੂੰ ਕਹੂੰਗਾ ਕਿ ਉਹ ਸਪੈਸ਼ਲ ਇਸ ਬੱਚੀ ਨੂੰ 500 ਰੁਪਇਆ ਇਨਾਮ ਤੇ ਇੱਕ ਜਿਹੜਾ ਸਨਮਾਨ ਅਸੀਂ ਜਿਹੜਾ ਦੇ ਰਹੇ ਹਾਂ, ਮਤਲਬ ਹਰੇਕ ਬੱਚੇ ਨੂੰ ਪਾਰਟੀਸਪੈਂਟ ਦਾ, ਉਹ ਦਿੱਤਾ ਜਾਵੇ। ਪਰਮਾਤਮਾ ਨੇ ਤੁਹਾਡੇ ਵਿੱਚ ਊਣਤਾਈ ਪੈਦਾ ਕਰ ਦਿੱਤੀ, ਆਪਣੀ ਯੋਗਤਾ ਦੇ ਵੱਟੇ ਇੰਨੇ ਭਾਰੇ ਕਰ ਲਓ ਕਿ ਉਹ ਖੁਦਾ ਵੀ ਤੁਹਾਡੇ ਤੇ ਖੁਸ਼ ਹੋਵੇ ਵੀ ਜੇ ਮੈਂ ਆਹ ਚੀਜ਼ ਨਹੀਂ ਦੇ ਸਕਿਆ ਤੇ ਉਸ ਬੱਚੇ ਨੇ, ਉਸ ਵਿਅਕਤੀ ਨੇ ਖੁਦ ਮਦਦ ਦੇ ਰਹੇ ਹਨ। ਰੈਪਾ, ਸੁਮਨ ਕੁਮਾਰੀ ਰੈਪਾ, ਦਮਾਸ਼ ਮੱਲ ਰੈਪਾ, ਪਲਵੀ ਚਾਹਲ ਕਲਾਂ, ਕਮਲਪ੍ਰੀਤ ਹਕੀਮਪੁਰ, ਇਹ ਛੇ ਬੱਚੇ ਆ, ਇਹ ਇੱਥੇ ਆ ਜਾਣ। ਹਾਂ ਬਈ, ਇਸ ਤੋਂ ਬਾਅਦ ਜਿਹੜਾ ਮੈਂ ਨਾਮ ਬੋਲੂੰਗਾ, ਉਹ ਬੱਚੇ ਵੀ ਆਪੋ ਆਪਣੀ ਤਿਆਰੀ ਕਰ ਲੈਣ। ਉਹ ਹੈਗਾ ਮਨਰੂਪ ਕੌਰ ਕਟਾਣਾ, ਕ੍ਰਿਸ਼ਨਾ ਹਕੀਮਪੁਰ, ਅਵਨੀਤ ਕੌਰ ਰੈਪਾ, ਸੁਖਦੀਪ ਸਹਿਪਾਲ ਮਸਾਣੀ, ਸਕੂਲ ਸ਼ਾਇਦ ਉਹਨਾਂ ਕਟਾਣਾ ਹੈ, ਜਸਕਰਨ ਮਸਾਣੀ, ਪ੍ਰਭਜੋਤ ਗੁਣਾ ਜਿਹੜਾ ਹੈ ਉਹਨਾਂ ਦਾ ਸਨਮਾਨ ਹੋ ਚੁੱਕਾ, ਉਹਨਾਂ ਦੇ ਜਿਹੜੇ ਆ ਫੋਟੋਗ੍ਰਾਫ ਫੋਟੋ ਹੋ ਰਹੀ ਆ। ਸੋ ਮੈਂ ਬੱਚਿਆਂ ਨੂੰ ਇਹੀ ਆਖੂੰ, ਸਾਰੇ ਛੇ ਸਕੂਲਾਂ ਦੇ ਵਿੱਚੋਂ ਇਹਨਾਂ ਨੂੰ 5-500 ਰੁਪਇਆ ਪ੍ਰਤੀ ਬੱਚਾ ਜਿਹੜਾ ਆ, ਇਹਨਾਂ ਦੀ ਸਨਮਾਨ ਰਾਸ਼ੀ ਦੇ ਰੂਪ ਦੇ ਵਿੱਚ ਭੇਟ ਕੀਤਾ ਜਾ ਰਿਹਾ ਹੈ। ਇਹ ਬੱਚੇ ਜਿਹੜੇ ਆ ਸਾਰੇ ਸਕੂਲਾਂ ਵਿੱਚੋਂ ਸੈਕਿੰਡ ਰਹੇ ਆ ਪ੍ਰਾਇਮਰੀ ਪੱਧਰ ਤੇ। ਤੇ ਤੁਸੀਂ ਜਿਹੜੇ ਇੱਧਰੋਂ ਅਸੀਂ ਸਨਮਾਨ ਕਰ ਰਹੇ ਹਾਂ, ਫੋਟੋਆਂ ਹੋ ਰਹੀਆਂ, 700 ਦੀ ਰਾਸ਼ੀ ਦੇ ਕੇ ਇਹਨੂੰ ਸਨਮਾਨ ਦੇ ਰਹੇ ਆ। ਮਨਦੀਪ ਕੁਮਾਰ ਹਕੀਮਪੁਰ, ਸ਼ਾਬਾਸ਼ ਬਾਈ। ਹਾਂ, ਤੁਸੀਂ ਪ੍ਰੇਰਨਾ ਲੈਣੀ ਆ, ਅਗਲੇ ਸਾਲ ਤੋਂ ਤੁਹਾਡੇ ਚੋਂ ਵੀ ਕੋਈ ਇੱਥੇ ਆਵੇ, ਸਾਰੇ ਵੀ ਆ ਸਕਦੇ। ਪੱਧਰ ਤੋਂ ਤੀਜਾ ਸਥਾਨ ਹਾਸਲ ਕੀਤਾ, ਉਹਦੇ ਲਈ ਅਸੀਂ 500 ਰੁਪਏ ਦੀ ਸਨਮਾਨਿਤ ਰਾਸ਼ੀ ਰੱਖੀ ਹੋਈ ਆ। ਉਹਨਾਂ ਦੀ ਟੀਚਰ ਹੈ, ਉਹ ਸਾਡੇ ਤੋਂ ਪ੍ਰਾਪਤ ਕਰ ਰਹੀ ਆ। ਬੱਚਿਓ, ਤਾੜੀਆਂ ਮਾਰ ਦਿਓ ਉਹਨਾਂ ਦੇ ਨਾਂ ਤੇ। ਪਰ ਬੱਚਾ 1-100 ਰੁਪਇਆ ਦੇ ਰਹੇ ਆ। ਤੇ ਹੁਣ ਮੈਂ ਕਿਹਾ, ਇਹ ਮਤਲਬ ਇਹ ਰੈਪੇ ਦੇ ਪ੍ਰਾਇਮਰੀ ਸਕੂਲ ਦੇ ਬੱਚੇ ਸੀ ਜਿਹਨੇ ਭਾਗ ਲਿਆ। ਬੱਲੋਵਾਲ ਜਿਹੜੇ ਸਕੂਲ ਦੇ ਪ੍ਰਾਇਮਰੀ ਦੇ ਬੱਚੇ ਆ, ਉਹ ਵੀ ਆ ਜਾਣ। ਹੈ ਬਈ ਬੱਲੋਵਾਲ ਦੇ?
ਹਾਂ ਬਈ, ਇਹ ਜਿਹੜੇ ਰਹਿਪੇ ਦੇ ਪ੍ਰਾਇਮਰੀ ਦੇ ਬੱਚੇ ਇਨਾਮ ਲੈ ਕੇ, ਆਪਣਾ ਸਨਮਾਨ ਲੈ ਕੇ ਜਾਣਾ ਨਹੀਂ, ਜਾਂ ਸਾਰੇ ਇੱਥੋਂ ਤੁਹਾਨੂੰ ਕਹਾਂਗੇ, ਕੋਈ ਖਾਸ ਗੱਲਾਂ ਤੁਹਾਨੂੰ ਦੱਸਣੀਆਂ, ਇਸ ਕਰਕੇ ਲੈ ਕੇ ਜਾਣਾ। ਇਹ ਜਿਹੜੇ ਬੱਚੇ ਮਿਡਲ ਕਲਾਸਾਂ ਦੇ ਆ, ਚਾਹੇ ਛੇਵੀਂ ਦੇ ਆ, ਸੱਤਵੀਂ ਦੇ, ਅੱਠਵੀਂ ਦੇ ਆ, ਤੇ ਇਹਨੀ ਪੇਪਰ ਦੇਣ ਦੇ ਵਿੱਚ ਭਾਗ ਲਿਆ, ਇਹਨਾਂ ਨੂੰ ਵੀ ਪਰ ਬੱਚਾ ਭਾਵਾਂਗੇ ਇਹਨਾਂ ਜਿਹੜੇ ਰਹਿਪੇ ਵਾਲੇ ਬੱਚੇ ਆ, ਲਿਜਾਂਦੇ ਵੀ ਅਸੀਂ ਇਹਨਾਂ ਨੂੰ ਫ੍ਰੀ ਆ, ਸਕੂਲ ਤਾਈਂ ਲਿਆਉਂਦੇ ਵੀ ਫ੍ਰੀ ਆ, ਪਰ ਫਿਰ ਵੀ ਇੱਥੇ ਆਉਣ ਲਈ ਅਸੀਂ ਇਹਨਾਂ ਨੂੰ ਪਰ ਹੈੱਡ ਪ੍ਰਤੀ ਬੱਚਾ 100-100 ਰੁਪਏ ਇਹਨਾਂ ਦਾ ਪਾਰਟੀਸਪੇਸ਼ਨ ਦਾ ਦੇ ਰਹੇ। ਲੈ ਵੀ ਬੱਚੇ, ਬੋਲਣਾ ਨਹੀਂ। ਲੋ, ਇਹ ਤੋਂ ਅਗਲਾ ਜਿਹੜਾ ਆ,
ਬੱਚੇ ਬਹਿ ਜਾਓ।
ਹਾਂ। ਆਹ ਫੋਟੋ ਤੋਂ ਬਾਅਦ ਜਿਹੜੇ ਮਸਲ ਮਿਡਲ ਸਕੂਲ ਦੇ ਬੱਚਿਆਂ ਦੀ ਗਰੁੱਪ ਫੋਟੋ ਹੋ ਰਹੀ ਆ। ਹਾਂ। ਉਹਨਾਂ ਦੇ ਸਿਧਾਂਤ ਅਸੂਲ ਜਿਹੜੇ ਆਪਣੀ ਸੁਸਾਇਟੀ ਬਣਾਉਂਦੀ ਆ, ਆਪਾਂ ਨੂੰ ਉਹਨਾਂ ਨੂੰ ਫੋਲੋ ਕਰਨਾ ਚਾਹੀਦਾ। ਨੰਬਰ ਆਪਸੀ ਗੱਲਾਂ ਨਾ ਕਰੋ, ਤੁਹਾਨੂੰ ਉਹ ਸੱਦਾ ਦਿੰਦੇ ਜੇ ਕਿਸੇ ਨੇ ਗਾਉਣ ਵਜਾਉਣ ਦਾ ਪ੍ਰੋਗਰਾਮ ਹੈ, ਇੱਥੇ ਟਾਈਮ ਦਿੰਦੇ ਆ, ਇੱਥੇ ਆਣ ਕੇ ਗੱਲਬਾਤ ਕਰੋ, ਆਪਸ ਵਿੱਚ ਗੱਲਾਂ ਨਾ ਕਰੋ। ਸ਼ਾਬਾਸ਼। ਮਸਾਣੀ ਦੇ ਜਿਹੜੇ ਮਿਡਲ ਸਕੂਲ ਦੇ ਬੱਚੇ ਆ, ਉਹ ਵੀ ਤਿਆਰ ਰਹਿਣ। ਮਸਾਣੀ ਦੇ ਮਿਡਲ ਸਕੂਲ ਦੇ ਬੱਚੇ ਜਿਹੜੇ, ਉਹ ਵੀ ਤਿਆਰ ਰਹਿਣ। ਹਾਂ, ਤਿਆਰ ਰਹਿ ਭਾਗ ਲਿਆ। ਮੈਂ ਫੇਰ ਕਹਿੰਦਾ ਵੀ ਆਪਣਾ ਲਿਫਾਫਾ ਲੈ ਕੇ ਤੁਰਨ ਦੀ ਕੋਸ਼ਿਸ਼ ਨਾ ਕਰੋ। 5-7 ਮਿੰਟ ਦੀ ਗੱਲ ਆ। ਜਿਹੜੇ ਤੁਹਾਡੇ ਭਰਾਵਾਂ ਭੈਣਾਂ ਨੂੰ ਮਿਲ ਲਿਆ, ਉਹਨਾਂ ਲਈ ਤਾੜੀ ਵੀ ਤੁਸੀਂ ਮਾਰਨੀ ਆ। ਸ਼ਾਬਾਸ਼। ਤੇ ਬੱਚੇ ਆ, ਉਹ ਵੀ ਤਿਆਰ ਰਹਿਣ। ਉਹਨਾਂ ਦਾ ਵੀ ਜਿਹੜਾ ਪਾਰਟੀਸਪੇਸ਼ਨ ਇਨਾਮ ਆ, ਉਹਨਾਂ ਦਾ ਪੇਪਰਾਂ ਦੇ ਵਿੱਚ ਭਾਗ ਲੈਣ ਦਾ ਜਿਹੜਾ ਇਨਾਮ ਆ, ਚਾਹੇ ਉਹਦੀ ਕੋਈ ਪੋਜੀਸ਼ਨ ਨਹੀਂ ਲਈ, ਚਾਹੇ ਨੰਬਰ 5 ਆਏ, ਚਾਹੇ 7 ਆਏ, ਚਾਹੇ 0 ਆਇਆ, ਤੇ ਅਸੀਂ ਉਹਨਾਂ ਸਾਰਿਆਂ ਨੂੰ ਵੀ ਦੇ ਰਹੇ ਆ। ਤੇ ਇਸ ਤੋਂ ਬਾਅਦ ਮਸਾਣੀ ਦੇ ਜਿਹੜੇ ਬੱਚੇ ਆ, ਇਹਨਾਂ ਦਾ ਇੱਕ ਯਾਦਗਾਰੀ ਤਸਵੀਰ ਹੋ ਰਹੀ। ਉਹਨਾਂ ਦੇ ਪਾਰਟੀਸਪੇਸ਼ਨ ਦਾ, ਉਹਨਾਂ ਦੇ ਭਾਗ ਲੈਣ ਦਾ ਜਿਹੜਾ ਸਨਮਾਨ ਆ, ਉਹਨਾਂ ਨੂੰ ਦਿੱਤਾ ਜਾ ਰਿਹਾ। ਇਸ ਤੋਂ ਬਾਅਦ ਹਕੀਮਪੁਰ ਵਾਲੇ ਆਇਓ, ਹਕੀਮਪੁਰ ਦੇ ਬੱਚੇ।
ਸਮੇਂ ਦੇ ਨਾਲ ਨਾਲ ਲੋਕ ਜਿਹੜਾ ਟੈਕਨੋਲੋਜੀ ਲਿਆਉਂਦੇ ਗਏ ਅਤੇ ਹੁਣ ਜਿਹੜਾ ਸਿਰਫ ਸੀਮੈਂਟ ਦੀਆਂ ਇੱਟਾਂ ਜਿਹੜਾ ਨਾਲ ਆਪਣੇ ਘਰਾਂ ਨੂੰ ਬਣਾਉਣ ਲੱਗੇ। ਲੇਕਿਨ ਰਸੂਲਪੁਰ ਵਿੱਚ ਇੱਕ ਨਵੀਂ ਫੈਕਟਰੀ ਓਪਨ ਕੀਤੀ ਗਈ ਹੈ ਇੱਕ NRI ਵੀਰ ਵੱਲੋਂ। ਉਹਨਾਂ ਨੇ ਜਿਹੜਾ ਆ ਦੁਬਈ ਜਾਂ ਸਾਊਦੀ ਅਰਬ ਜਿਹੜੇ ਆ ਇਹ ਬ੍ਰਿਕਸ ਨਾਲ ਘਰ ਬਣਦੇ ਆ, ਉੱਥੇ ਬਿਲਡਿੰਗ ਬਣਾਈ ਜਾਂਦੀ ਆ, ਉਸੇ ਟੈਕਨੀਕ ਨੂੰ ਨਵਾਂ ਸ਼ਹਿਰ ਦੇ ਰਸੂਲਪੁਰ ਪਿੰਡ ਵਿੱਚ ਉਸ ਟੈਕਨੀਕ ਨੂੰ ਲਿਆਂਦਾ ਗਿਆ ਅਤੇ ਬ੍ਰਿਕਸ ਜਿਹੜੇ ਆ ਇੱਥੇ ਬਲਾਕ ਬਣਾਏ ਜਾਂਦੇ ਆ, ਜਿਹੜੇ ਕਿ ਅੱਜ ਦੀ ਟੈਕਨੋਲੋਜੀ, ਅੱਜ ਦੇ ਵਾਤਾਵਰਨ ਦੇ ਅਨੁਕੂਲ ਜਿਹੜੇ ਆ ਬ੍ਰਿਕਸ ਇੱਥੇ ਬਲਾਕ ਤਿਆਰ ਕੀਤੇ ਜਾਂਦੇ ਆ।
ਆਹ ਜਿਹਦੇ ਕੋਲ ਆਪਾਂ ਖੜੇ ਆ, ਇਹਨੂੰ ਅਸੀਂ ਕਹਿੰਦੇ ਆ ਜੀ 6 ਇੰਚੀ ਬਲੋਕ।
ਅੱਛਾ ਜੀ।
ਤੇ ਇਹਦੀ 9 ਇੰਚ ਲੰਬਾਈ ਹੈ ਇੱਧਰ ਨੂੰ ਜੀ, ਤੇ 6 ਇੰਚ ਇਹਦੀ ਇੱਧਰ ਨੂੰ ਚੌੜਾਈ ਆ ਤੇ 6 ਇੰਚ ਉਚਾਈ ਉੱਪਰ ਨੂੰ। ਲਗਭਗ ਇਹ 3.5 ਇੱਟਾਂ, 4 ਇੱਟਾਂ ਕਵਰ ਕਰ ਜਾਂਦਾ ਇੱਕ ਬਲੋਕ।
ਅੱਛਾ ਜੀ।
ਹਾਂਜੀ। ਤੇ ਦੂਜੀ ਇਹਦਾ ਬੈਨੀਫਿਟ ਇਹ ਆ ਕਿ ਜਿਵੇਂ ਕਿ ਹੁਣ ਅੱਜ ਕੱਲ੍ਹ ਆਪਾਂ ਘਰ ਬਣਾ ਰਹੇ ਆ, ਸਲਾਬੇ ਦੀ ਦਿੱਕਤ ਬਹੁਤ ਆ ਰਹੀ ਆ, ਸ਼ੌਰੇ ਦੀ ਪ੍ਰੋਬਲਮ ਆ ਰਹੀ ਆ। ਆਪਾਂ ਜਿੰਨੇ ਮਰਜ਼ੀ ਪੈਸੇ ਲਾਉਂਦੇ ਆ, 2 ਸਾਲ ਬਾਅਦ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਆ।
ਲੱਗ ਜਾਂਦੀ ਜੀ, ਬਿਲਕੁਲ।
ਇਹਨਾਂ ਦੇ ਨਾਲ ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਊਗੀ। ਚਾਹੇ ਆਪਾਂ ਬ੍ਰਿਕਸ ਯੂਜ਼ ਕਰਦੇ ਆ, ਚਾਹੇ ਬਲੋਕ ਯੂਜ਼ ਕਰਦੇ ਆ, ਇਹ 'ਚ ਕੋਈ ਇਦਾਂ ਦੀ ਦਿੱਕਤ ਨਹੀਂ ਹੈਗੀ। ਤੇ ਦੂਸਰਾ ਇਹ ਹੈ ਕਿ ਆਪਣਾ ਇਹ 'ਚ ਮਟੀਰੀਅਲ ਸੇਵ ਹੋਊਗਾ, ਜਿਵੇਂ ਪੈਸਾ ਸੇਵ ਹੋਊਗਾ, ਮਟੀਰੀਅਲ ਸੇਵ, ਜਿੱਦਾਂ ਰੇਤਾ ਯੂਜ਼ ਕਰਦੇ ਆ ਆਪਾਂ ਜਾਂ ਸੀਮੈਂਟ ਯੂਜ਼ ਕਰਦੇ ਆ, ਤੇ ਉਹ ਸਾਰਾ ਆਪਣਾ ਸੇਵ ਹੋਊਗਾ।
ਪੈਸਾ ਵੀ ਸੇਵ ਹੋਏਗਾ।